ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਵੀਡੀਓ ਦੇ ਵਿੱਚ। ਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਪਲੀਜ਼ ਜਲਦੀ ਜਾ ਕੇ ਚੈਨਲ ਸਬਸਕ੍ਰਾਈਬ ਕਰੋ। 982 83 ਹੋ ਗਿਆ, ਫਟਾਫਟ ਕਰੋ ਚੈਨਲ ਸਬਸਕ੍ਰਾਈਬ। ਮੈਨੂੰ ਲੱਗਿਆ ਸੀਗਾ ਜਦੋਂ ਮੈਂ ਨੈਕਸਟ ਵੀਡੀਓ ਪਾਉਂਗੀ ਤਾਂ ਮੇਰੇ 1K ਹੋ ਜਾਣਗੇ, ਬਟ ਤੁਸੀਂ ਸਾਰਿਆਂ ਨੇ ਮੈਨੂੰ ਸੈਡ ਕਰ ਦਿੱਤਾ। ਫਟਾਫਟ ਜਾਓ, ਜਾ ਕੇ ਚੈਨਲ ਸਬਸਕ੍ਰਾਈਬ ਕਰੋ। ਹਾਂਜੀ, ਤੇ ਅੱਜ ਅਸੀਂ ਚੱਲਦੇ ਹਾਂ ਪਹਿਲਾਂ ਸੋਨੂ ਕੌਰ ਦੇ ਲੁੱਚੇ ਬॉयਫ੍ਰੈਂਡ ਦੇ ਵੱਲ। ਸਾਰਿਆਂ ਨੇ ਕਹਿਣਾ ਤੂੰ ਲੁੱਚਾ ਕਿਉਂ ਕਹਿ ਰਹੀ ਆ? ਪਹਿਲਾਂ ਮੈਂ ਤੁਹਾਨੂੰ ਦਿਖਾਣੀ ਆ ਕੁਝ ਕਲਿੱਪਸ, ਤੇ ਫਿਰ ਤੁਸੀਂ ਡਿਸਾਈਡ ਕਰਿਓ ਕਿ ਉਹਨੂੰ ਲੁੱਚਾ ਨਾ ਕਹੀਏ ਤਾਂ ਹੋਰ ਕੀ ਕਹੀਏ। ਚਲੋ।
ਜਵਾਕ ਨੂੰ ਵੀ ਚਾਹ ਦੇਖ ਲੈ, ਇੱਕ ਦੂਜਾ ਵੀ ਕੰਬਲ ਦੇ।
ਕੀ ਹਾਲ ਆ ਕਰੇ ਕੀ ਗਰਮੀ ਚ ਤੇ ਆਏ ਓਏ।
ਹੁਣ ਉਹਨੂੰ ਸਾਹ ਆ ਗਿਆ ਜਵਾਕ ਨੂੰ ਵੀ, ਇੰਨੇ ਜਣੇ ਬੈਠੇ ਆ।
ਉਹ ਜਵਾਕ ਕਿੱਦਾਂ ਦੇਖ ਰਿਹਾ, ਕਹਿੰਦਾ ਇਹ ਭੂਤ ਜੇ ਕਿੱਥੋਂ ਇੰਨੇ ਇਕੱਠੇ ਹੋ ਗਏ ਐ। ਦੇਖੋ, ਇੱਕ ਪਿੱਛੇ 1, 2, 3, 4, 5। ਅੱਜ ਸੋਨੂ ਕੌਰ ਗੋਦੀ 'ਚ ਬੈਠੀ ਹੈ, ਉਹ ਦੂਜੀ ਦੀ ਜਗ੍ਹਾ ਲੈ ਲਈ ਇਹਨੇ। ਉਹ ਛਮਕ ਛੱਲੋ ਹੈ ਜਿਹੜੀ, ਪਤਾ ਨਹੀਂ ਕੀ ਨਾਂ ਹੈ ਉਹਦਾ, ਨਾਬੂ।
ਇਹ ਤਾਂ ਪੰਗਾ ਹੀ ਪਾਤਾ ਉਹਨੂੰ, ਵਧੀਆ ਆਪਾਂ ਹੋ ਜਾਂਦੇ ਆ। ਇੱਕ ਆਈਫੋਨ ਤੇ ਲੋਕੇਸ਼ਨ ਹੀ ਨਹੀਂ ਖੁੱਲਦੀ।
ਪਤਾ ਭਰਾਵਾ ਤੇਰੇ ਕੋਲ ਆਈਫੋਨ ਹੈ, ਲੋਕੇਸ਼ਨ ਨਹੀਂ ਖੁੱਲਦੀ। ਕਿਉਂ ਨਹੀਂ ਖੁੱਲਦੀ? ਆਣੀ ਵੀ ਚਾਹੀਦੀ ਹੈ ਖੋਲਣੀ।
ਬਈ ਐਂਡਰੋਇਡ।
ਨਹੀਂ ਵਧੀਆ, ਆਪਾਂ ਊਂ ਵੀ ਉਧਰ ਮੁੜ ਕੇ
ਸਹੀ ਰਹਿੰਦੇ ਸੀ।
ਆਈਫੋਨ ਤੁਹਾਨੂੰ
ਆਈਫੋਨ ਵੀਡੀਓ ਵੀ ਬਣਾਉਣੀ ਹੁੰਦੀ ਆ ਪਤਾ।
ਹਾਂ, ਬਾਂਦਰੀ ਕੇ ਜਾਣੇ ਅਦਰਕ ਦਾ ਸਵਾਦ।
ਉਹ ਬਸ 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 ਬਸ।
ਬਾਂਦਰ ਕੇ ਜਾਣੇ ਅਦਰਕ ਦਾ ਸਵਾਦ।
ਬਾਂਦਰ।
ਲੈ, ਇੱਕ ਦੂਜੇ ਦੀ ਬੇਇੱਜ਼ਤੀ ਕਰ ਦਿੰਦੀਆਂ ਐ ਚੁੜੇਲਾਂ। ਇੰਨੇ ਜਣੇ, ਇੱਕ ਅੱਧਾ ਘੱਟ ਜੋ ਵਿੱਚੋਂ ਪਕੜਦੇ ਨਹੀਂ ਇੱਥੇ। ਚੰਡੀਗੜ੍ਹ ਮਾਤਾ ਦੀ ਗਲਤੀ ਨਾਲ ਬਾਹਰ ਬਿਠਾਣੇ ਆ ਸਾਰੇ ਉਹਨਾਂ ਚੱਕੇ। ਚਲੋ ਅੱਗੇ ਤੇ।
ਸਾਰਿਆਂ ਨੂੰ ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਜੀ ਲਹਿੰਗਾ ਸਿਲੈਕਟ ਕਰਨਾ। ਤੁਹਾਨੂੰ ਪਤਾ ਹੀ ਹੈ ਕਿ
ਕੀ ਤੇਰਾ ਵਿਆਹ ਤਾਂ ਨਹੀਂ ਆ ਗਿਆ? ਲਹਿੰਗਾ ਸਿਲੈਕਟ ਕਰਨੀ ਹੈ, ਮੈਨੂੰ ਲੱਗਦਾ ਕੁੜੀ ਦਾ ਵਿਆਹ ਆ ਗਿਆ। ਉਹ ਯਾਰ, ਮੈਨੂੰ ਇੱਕ ਗੱਲ ਦਾ, ਜਦੋਂ ਨੇ ਗੂੜੇ ਰੰਗ ਦੇ ਸੂਟ ਕਿਉਂ ਪਾਉਂਦੀ? ਇੰਨੇ ਸੋਹਣੇ ਕੁੜੀਆਂ ਦੇ ਸੂਟ ਆਂਦੇ, ਲਾਈਟ ਕਲੈਕਸ਼ਨ ਇੰਨਾ ਵਧੀਆ ਆਂਦਾ, ਇੰਨੇ ਗਾੜੇ ਰੰਗਾਂ ਤੋਂ ਕਦੀ ਉਹ ਪਾਉਗੀ ਗੁਲਾਬੀ ਐਨ, ਫਿਰ ਔਰੇਂਜ, ਯੈਲੋ, ਪਤਾ ਨਹੀਂ ਕਿੰਨੇ। ਚਲੋ।
ਸਾਡੇ ਵੀਰੇ ਦੀ ਮੈਰਿਜ ਆ ਗਈ ਤੇ ਮੈਰਿਜ ਫਾਈਨਲ ਹੋ ਗਈ ਆ ਤੇ
ਉਹ ਮੈਨੂੰ ਲੱਗਿਆ ਇਹਦਾ ਵਿਆਹ ਆਪਣੇ ਵਿਆਹ ਲਈ ਚੱਲੀ। ਤੇਰਾ ਕਦੋਂ ਹੋਣਾ ਵਿਆਹ? ਦੇ ਲੋਕਾਂ ਨੂੰ ਖੁਸ਼ਖਬਰੀ। ਇੰਨੇ ਕਮੈਂਟਾਂ 'ਚ ਲਿਖ ਰਿਹਾ ਤੈਨੂੰ ਲੋਕੀ ਕਿ ਹਾਂ, ਤੂੰ ਵੀ ਕਦੋਂ ਵਿਆਹ ਕਰਵਾ ਰਹੀ ਹੈ। ਇਹਨਾਂ ਦਾ ਵਿਆਹ ਵੀ ਨਾ ਸਰਦਾ, ਇਹਨਾਂ ਨੂੰ ਕੀ ਵਿਆਹ ਕਰਾਉਣ ਦੀ ਜ਼ਰੂਰਤ ਹੈ।
ਜੀ ਆਪਾਂ ਅਰਦਾਸ ਕਰਾਈ ਆ ਤੇ ਆਪਣੀ ਰੋਟੀ ਬਣ ਰਹੀ ਹੈ ਘਰੇ। ਫੁਲਕੇ। ਕੀ ਬਣ ਰਿਹਾ ਜੀ?
ਆਵਾਜ਼ ਹੀ ਬੰਦ ਕਰ ਦਿੱਤੀ ਪੱਕਾ ਨਾ ਹੋਣਾ ਕੁਛ।
ਦੀਦੀ, ਕੀ ਬਣ ਰਿਹਾ? ਅੱਛਾ ਜੀ, ਬਾਈ ਜੀ ਕਿੱਥੇ ਆ?
ਆ ਜਾਓ, ਮੈਂ ਗੇਟ ਰੋਕਦੀ ਹਾਂ।
ਯਾਰ, ਉਹ ਘਰ 'ਚ ਬੀੜ ਸਾਹਿਬ ਰੱਖੀ ਹੋਈ ਹੈ ਹਨਾ, ਬੰਦਾ ਉੱਥੇ ਬਹਿ ਜਾਂਦਾ ਥੋੜੀ ਦੇਰ, ਮੋਬਾਈਲ ਲੈ ਕੇ ਗਈ, ਬਸ ਮੋਬਾਈਲ ਘੁਮਾਇਆ, ਬਸ ਆਹੀ ਤੁਹਾਡੀ ਦੁਨੀਆ। ਕਮ ਸੇ ਕਮ ਬਾਬਾ ਜੀ ਘਰ ਆਇਆ ਨਾ, ਬੰਦਾ ਬੈਠੇ ਕੁਝ ਸੁਣੇ, ਕਿੰਨੀ ਕੁ ਦੇਰ ਯਾਰ, 1-2 ਘੰਟੇ ਦੀ ਗੱਲ ਹੁੰਦੀ ਹੈ, ਇਸ ਤੋਂ ਜ਼ਿਆਦਾ ਤਾਂ ਨਹੀਂ। ਪਰ ਨਹੀਂ, ਸ਼ਾਪਿੰਗ ਜ਼ਿਆਦਾ ਜ਼ਰੂਰੀ ਹੈ। ਔਰ ਇੰਟਰਵਿਊ 'ਚ ਆ ਕੇ ਮੈਂ ਤਾਂ ਬਹੁਤ ਚੰਗੀ ਆ, ਮੈਂ ਤਾਂ ਸੂਟਾਂ ਦੇ ਵਿੱਚ ਰਹਿੰਦੀ ਆ, ਪੈਂਟਾਂ ਵਾਲੀਆਂ ਤਾਂ ਬਹੁਤ ਖਰਾਬ ਹੁੰਦੀਆਂ ਏ। ਚਲੋ।
ਤੇ ਅੱਜ ਆਪਾਂ ਚੱਲੇ ਆ ਲਹਿੰਗਾ ਦੇਖਣ।
ਉਹ ਤਾਂ ਠੀਕ ਹੈ ਭਰਾਵਾ, ਤੂੰ ਇੱਥੇ ਉਤਰਿਆ ਰਹਿਣਾ ਏ। ਇਹ ਲੈਲਾ ਮਜਨੂ ਸੱਚੀ, ਉਹ ਤੇਰੇ ਘਰ ਦੇ ਘੁਰ ਦੇ ਕੁਛ ਨਹੀਂ ਕਹਿੰਦੇ? ਉਹ ਯਾਰ ਠੀਕ ਹੈ, ਤੈਨੂੰ ਇਨਵਾਈਟ ਕੀਤਾ ਹੋਣਾ ਨਾ, ਤੇਰਾ ਰਿਸ਼ਤਾ ਹੋਇਆ, ਤੂੰ ਵਿਆਹ ਵਾਲੇ ਦਿਨ ਆ ਉਧਰ ਰੂਮ 'ਚ ਵੜਿਆ ਹੋਇਆ ਸਿੱਧਾ ਉਹਦੇ।
ਚੱਲੇ ਆ ਤੇ ਆਪਣੀ ਗੱਡੀ ਆ ਗਈ ਤੇ ਹੁਣ ਬਾਕੀ ਸਾਰੀ ਫੈਮਿਲੀ ਆਪਣੀ ਬਾਹਰ ਬੈਠੀ ਆ ਤੇ ਮਿਲਦੇ ਆ ਆਪਾਂ ਅੱਗੇ।
ਗੱਡੀ ਨੇ ਦਈਆਂ ਬੋਲਾਂ ਜਿੱਦਾਂ ਹੁਣੇ ਆਡੀ ਆ ਗਈ ਹੁੰਦੀ ਘਰ ਦੇ ਬਾਹਰ ਇਹਦੇ।
ਫੈਮਿਲੀ ਆ ਜਾਓ, ਮੈਂਬਰ, ਗੱਡੀ ਡਰਾਈਵਰ ਰੈਡੀ ਹੋ? ਆ ਜਾਓ, ਆ ਜਾਓ।
ਫੈਮਿਲੀ ਮੈਂਬਰ, ਗੱਡੀ ਡਰਾਈਵਰ, ਤੁਹਾਡੀਆਂ ਨਾ ਆਹੀ ਟੋਨਸ ਕਰਕੇ ਨਾ ਤੁਸੀਂ ਲੋਕਾਂ ਤੋਂ ਗਾਲਾਂ ਖਾਂਦੇ ਹੋ। ਇਹਨਾਂ ਨੂੰ ਲੱਗਦਾ ਕਿ ਆਪਾਂ ਨਾ ਕੁਝ ਵੀ ਬੋਲਦੇ ਆ ਹਨਾ, ਭਾਵੇਂ ਸਾਹਮਣੇ ਵਾਲੇ ਬੰਦੇ ਦੀ ਬੇਇੱਜ਼ਤੀ ਹੋ ਰਿਹਾ, ਫਰੈਂਡ ਹੋਣਾ, ਹੋਰ ਕੋਈ ਡਰਾਈਵਰ ਦੇ ਨਾਲ ਹਾਇਰ ਕੀਤਾ ਨਹੀਂ ਹੋਣਾ ਜਾਂ ਕੋਈ ਗੱਡੀ ਤਾਂ ਹਾਇਰ ਕੀਤੀ ਨਹੀਂ ਹੋਣੀ, ਪਰ ਐਟਲੀਸਟ ਬੰਦੇ ਦੀ ਰਿਸਪੈਕਟ ਰੱਖੋ ਹਨਾ। ਚਾਹੇ ਡਰਾਈਵਰ ਹੋਇਆ ਤਾਂ ਭਾਜੀ ਕਹਿ ਦਿੰਦਾ, ਵੀਰੇ ਕਹਿ ਦਿੰਦਾ, ਗੱਡੀ ਡਰਾਈਵਰ ਬੇਵਕੂਫ ਅਟੇ ਡੰਗਰ ਆ ਨਾ। ਮੈਂ ਸੱਚੀ ਗੱਲ ਕਹਾਂ ਨਾ, ਇਹਦੇ ਮਤਲਬ ਜਦੋਂ ਵੀ ਬੋਲੋ ਨਾ, ਆ ਜਾਂਦੇ ਥੱਲੇ, ਤੈਨੂੰ ਕੀ ਹੈ, ਤੈਨੂੰ ਕੀ ਹੈ, ਉਹ ਕਮਾ ਕੇ ਖਾ ਰਿਹਾ, ਖਾਂਦੇ ਰਹਿਣ, ਸਾਨੂੰ ਕੀ, ਗੰਦ ਨਾ ਪਾਣ।
ਹਨਾ ਦੀਦੀ, ਆ ਮੈਨੂੰ ਵਧੀਆ ਲੱਗਿਆ, ਘੈਂਟ ਲੱਗ ਰਿਹਾ।
ਉਹ ਮੈਨੂੰ ਇਹ ਦੱਸ, ਵਿਆਹ ਇਹਦਾ ਕਿ ਕਿਸੇ ਹੋਰ ਦਾ? ਬ੍ਰਾਈਡਲ ਲਹਿੰਗੇ ਕਾਹਨੂੰ ਚੱਕੀ ਫਿਰਦੀ ਏ? ਜਦੋਂ ਪ੍ਰਮੋਸ਼ਨ ਲਈ ਆਣਾ ਹੁੰਦਾ, ਸਿੱਧਾ ਕਹਿ ਦਿਆ ਕਰੋ ਆਪਾਂ ਪ੍ਰਮੋਸ਼ਨ ਕਰਨ ਆਏ ਆ, ਲਹਿੰਗਾ ਸਿਲੈਕਟ ਕਰਨ ਆਏ ਆ, ਕੁਛ ਵੀ।
ਉਹ ਜ਼ਿਆਦਾ ਹੈਵੀ ਆ, ਚੱਕੇ ਨਹੀਂ ਆਣਾ।
ਆ ਦੇਖੋ ਪੀਸ। ਇਹ ਵੀ ਬਹੁਤ ਪਿਆਰਾ।
ਹੈਲੋ।
ਤੇ ਆ ਡਿੱਗ ਨਾ ਪਵੇ, ਦੇਖੀ।
ਹੈਲੋ।
ਦੁਪੱਟਾ ਹੀ ਪੂਰਾ।
ਦੇਖ ਲਓ ਜਿਹੜਾ ਤੁਹਾਨੂੰ ਪਸੰਦ ਆ।
ਉਹ ਯਾਰ, ਇਹ ਤਾਂ ਬ੍ਰਾਈਡਲ ਦਾ ਲਹਿੰਗਾ ਹੈ ਨਾ, ਤੂੰ ਇਹ ਕਾਹਨੂੰ ਦੇਖ ਰਹੀ ਹੈ? ਗਈ ਤੂੰ ਆਪਦੇ ਲਈ ਲਹਿੰਗਾ ਸਿਲੈਕਟ ਕਰਨ, ਭਰਾ ਤੇਰਾ ਦਾ ਵਿਆਹ ਏ, ਚੱਕੀ ਤੂੰ ਬ੍ਰਾਈਡਲ ਲਹਿੰਗੇ ਫਿਰਦੀ ਏ। ਮੈਂ ਇੱਕ ਗੱਲ ਕਹਾਂ ਨਾ, ਜਿਹੜੇ ਇਹਨਾਂ ਤੋਂ ਪ੍ਰਮੋਸ਼ਨ ਕਰਾਉਂਦੇ ਆ ਨਾ, ਤੁਸੀਂ ਇਹਨਾਂ ਕੋਲ ਜਾਓ ਹੀ ਨਾ। ਉਹਨਾਂ ਦੇ ਪੇਜ ਤੇ ਜਾ ਕੇ ਸਿੱਧਾ ਕਮੈਂਟ ਕਿ ਤੁਹਾਨੂੰ ਹੋਰ ਕੋਈ ਮਿਲਦਾ ਨਹੀਂ ਹੈ। ਮੈਂ ਦਿਖਾਉਂਗੀ ਕਿ ਕੀ ਕਰਦੇ ਆ। ਮੈਂ ਨਾ ਕੋਈ ਇਸ ਵੀਡੀਓ ਤੁਹਾਨੂੰ ਲੱਗ ਰਿਹਾ ਹੋਣਾ ਕੁਝ ਖਾਸ ਨਹੀਂ ਹੈ ਹਨਾ, ਵੀ ਸੇਮ ਵਾਲੀਆਂ ਹਰਕਤਾਂ ਕਰ ਰਹੀਆਂ, ਲੇਕਿਨ ਮੇਰੀ ਜਿਹੜੀ ਇੱਕ ਨਜ਼ਰ ਨੇ ਚੀਜ਼ ਦੇਖੀ ਨਾ, ਮੈਨੂੰ ਬਿਲਕੁਲ ਨਹੀਂ ਚੰਗੀ ਲੱਗੀ। ਮੈਂ ਉਹ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨੀ। ਪਹਿਲਾਂ ਆਪਾਂ ਦੇਖਦੇ ਹਾਂ ਨੈਕਸਟ ਕਲਿੱਪ ਉਹਦੀ ਹੈ।
ਠੀਕ ਹੈ ਜੀ। ਨਹੀਂ ਨਹੀਂ, ਉਹ ਤਾਂ ਮੈਂ ਲਿਆਂਦਾ ਹੀ ਨਹੀਂਗਾ, ਕੱਲਾ ਲਹਿੰਗੇ ਕਰੇ।
ਇੰਨਾ ਜ਼ਿਆਦਾ ਘੁਮਾਉਂਦਾ।
ਮੈਂ ਇਸ ਕਰਕੇ ਕਲਿੱਪ ਲਗਾਈ, ਕੁੜੀ ਨਾ ਆਪਣਾ ਫੇਸ ਹਾਈਡ ਕਰ ਰਹੀ ਹੈ ਨਾ, ਅਗਲੀ ਕੰਮ ਕਰਦੀ ਹੈ ਨਾ, ਉਹ ਨਹੀਂ ਚਾਹੁੰਦੀ ਕਿ ਉਹਦਾ ਫੇਸ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੋਵੇ। ਉਹ ਤੁਹਾਨੂੰ ਬਲਰ ਨਹੀਂ ਕਰਨਾ ਆਉਂਦਾ? ਜਦੋਂ ਐਡਿਟ ਕਰਦੇ ਹੋ ਬਲਰ ਕਰਦੇ, ਕੋਈ ਸਟਿੱਕਰ ਲਗਾ ਦੇ ਬੰਦਾ, ਬਲਰ ਕਰ ਦੇ। ਨਹੀਂ, ਇੱਥੇ ਇਹਨਾਂ ਦੀ ਗੱਲ ਰੁਕੀ ਨਹੀਂ ਹੈ, ਅੱਗੇ ਦੇਖੋ ਤੁਸੀਂ।
ਹਨਾ ਦੀਦੀ, ਆ ਮੈਨੂੰ ਵਧੀਆ ਲੱਗਿਆ, ਘੈਂਟ ਲੱਗ ਰਿਹਾ। ਦੇਖੋ ਲੁੱਕ ਆ ਵਧੀਆ। ਘੈਂਟ ਲੱਗ ਰਿਹਾ ਦੀਦੀ।
ਦੀਦੀ, ਤੇਰੇ ਕੋਲ ਨੰਬਰ ਹੈ ਨਹੀਂ?
ਬਸ ਹੋ ਗਿਆ, ਕਲਰ ਸਹੀ ਆ।
ਬਾਰ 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 ਅਗੇਨ ਉਸੇ ਕੁੜੀ ਦੇ ਮੂੰਹ ਤੇ ਕੈਮਰਾ ਮਾਰ ਰਿਹਾ। ਤੈਨੂੰ ਇੱਕ ਵਾਰ 'ਚ ਗੱਲ ਸਮਝ ਨਹੀਂ ਆਂਦੀ, that mean she is not comfortable, but ਨਹੀਂ ਪਾਣਾ ਹੈ ਬਸ।
ਹਨਾ ਦੀਦੀ, ਆ ਮੈਨੂੰ ਵਧੀਆ।
ਤੁਸੀਂ ਇੱਕ ਚੀਜ਼ ਨੋਟ ਕਰਿਓ, ਬਾਰ-ਬਾਰ ਨਾ ਪਿੱਛੇ ਹੋ ਰਹੀ ਹੈ ਨਾ ਕਿ ਉਹ ਆਵੇ ਨਾ ਵਿੱਚ। ਉਹਨੇ ਕਹਿ ਵੀ ਦਿੱਤਾ, ਇੱਕ ਤਾਂ ਬੰਦਾ ਨਾ ਕਿਹਾ ਨਾ ਹੋਵੇ ਤਾਂ ਬੰਦੇ ਨੂੰ ਹਾਂ ਸਮਝ ਨਹੀਂ ਆਉਂਦਾ। ਉਹਨੇ ਕਹਿ ਵੀ ਦਿੱਤਾ ਹੈ, ਫਿਰ ਵੀ ਜਾਣ ਜਾਣ ਕੇ। ਉਹ ਫਿਰ ਦੇਖ ਰਹੀ ਹੈ ਇੱਦਾਂ ਕਰਕੇ, ਮਤਲਬ ਜਵੈਲਰੀ ਉਹ ਸੈਟਿੰਗ ਕਰਦੇ ਹੋ, ਫਿਰ ਦੇਖ ਰਹੀ ਹੈ ਇੱਦਾਂ ਕਰਕੇ, ਫਿਰ ਉਹਦੇ ਮੂੰਹ ਤੇ ਕੈਮਰਾ ਮਾਰਿਆ। ਤੂੰ ਜਵੈਲਰੀ ਲੈਣਾ ਆ ਨਾ, ਤੂੰ ਜਵੈਲਰੀ ਤੇ ਮਾਰ, ਲਹਿੰਗੇ ਦੇ ਡਿਜ਼ਾਈਨ ਤੇ ਮਾਰ, ਦੱਸ ਕਿਵੇਂ ਦਾ ਡਿਜ਼ਾਈਨ ਹੈ। ਪਰ ਨਹੀਂ, ਉਹ ਕੁੜੀ ਦੇ ਮੂੰਹ ਤੇ ਲੱਗਿਆ ਹੋਇਆ ਬੈਕ ਟੂ ਬੈਕ ਉਹਦੇ ਮੂੰਹ ਤੇ ਕੈਮਰਾ ਮਾਰਨ।
ਕਰਕੇ ਨਾ ਮੇਕਅਪ ਕਰਕੇ ਸਹੀ ਲੱਗਦਾ।
ਜੋ ਤੁਹਾਡੇ ਨਹੀਂ ਸਹੀ ਆ ਤਾਂ ਮੇਕਅਪ ਮੂਕਅਪ ਸਾਰਾ ਕੁਝ ਕੀਤਾ ਹੋਇਆ ਨਾ ਤੁਹਾਡਾ, ਪੂਰੀ ਡਰੈਸ ਪਾਈ ਹੋਈ ਜਦੋਂ।
ਉਹੀ ਲੱਗੀ ਜਾਂਦਾ ਉਹ।
ਸੱਚੀ ਦੱਸਾਂ ਨਾ, ਮੈਨੂੰ ਤੁਹਾਡੇ ਤੇ ਇੰਨੀ ਖੀਜ ਆ ਰਹੀ ਹੈ, ਤੁਸੀਂ ਗਾਲ ਆਉਣ ਲੱਗੀ ਬੀਸੀ ਆਪੇ ਲਾ ਲਓ। ਤੁਸੀਂ ਚਾਹੇ ਨਾ ਮੇਕਅਪ ਕਰ ਲਓ ਚਾਹੇ ਵਿਦਆਊਟ, ਤੁਹਾਡੇ ਤਾਂ ਤਾਂ ਵੀ ਨਹੀਂ ਖੁਸ਼ ਚੜਨਾ, ਤੁਹਾਡੇ ਮੂੰਹ ਤੇ ਕਹਿੰਦੀ ਹੈ। ਐਡੀ ਘਟੀਆ ਕਿਸਮ ਦੇ ਨੀਚ ਬੰਦੇ ਹੋ ਨਾ ਤੁਸੀਂ, ਕਿਸੇ ਦੀ ਪ੍ਰਾਈਵੇਸੀ ਦਾ ਤੁਹਾਡੀ ਲਾਈਫ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ।
ਨਾ ਇਹ ਕੰਮ।
ਜਿਵੇਂ ਤੁਸੀਂ ਕਹੋ ਮੇਰੇ ਆਕਾ।
ਲੈ, ਮੈਂ ਤਾਂ ਕੀ ਕਹਿਣਾ ਨਾ, ਮੈਂ ਤਾਂ ਕੁਝ ਨਹੀਂ ਕਹਿੰਦਾ।
ਫਿਟਿੰਗ ਵੀ ਆਈ ਆ ਗਈ।
ਤੁਰ ਗਿਆ ਕਿਵੇਂ ਨਾਲ ਆ ਵੱਡਾ ਛਿੱਤਰ ਫਿਰੋ ਇਹਦੇ।
ਆਈ ਹੱਸਦੇ ਹੈਗੀ ਲੈ।
ਫਿਟਿੰਗ ਮਿਲਾ ਕੇ ਆਈ ਆ ਤੁਸੀਂ।
ਆਈ ਆਣੀ ਆ, ਮੈਂ ਪਾਈ ਕਹੀ ਨਹੀਂ, ਇੰਨੀ ਕੀ ਆਊਗੀ ਮੇਰੇ ਫਿਟਿੰਗ।
ਬਸ ਮੈਂ ਰੋਮੀ ਭਾਈ ਨੂੰ ਕਹਿੰਦੀ, ਭਾਈ ਤੁਸੀਂ ਹੋਰਾਂ ਨੂੰ ਫੜਦੇ, ਇਹਨਾਂ ਨੂੰ ਵੀ ਜਰਕ ਨੱਥ ਪਾਓ। ਕੀ ਕੀ ਇੰਟਰਨੈਟ ਤੇ ਦਿਖਾਉਂਦੇ ਰਹਿੰਦੇ ਆ, ਉਹਦੇ ਘਰ ਵੜਿਆ ਰਹਿੰਦਾ, ਕਦੇ ਉਹਨੂੰ ਲੈ ਕੇ ਤੁਰਿਆ ਰਹਿੰਦਾ ਏ। ਇਹਨਾਂ ਦੀ ਵੀ ਇੱਕ ਵਾਰ ਲਗਾਮ ਕੱਸਣ ਵਾਲੀ ਹੋਈ ਪਈ। ਇਹ ਥੋੜੀ ਮਤਲਬ ਕਿ ਚੱਲ ਇਹ ਗਾਲਾਂ ਨਹੀਂ ਕੱਢਦੇ, ਕੁਛ ਨਹੀਂ ਕਰਦੇ, ਲੇਕਿਨ ਪ੍ਰੈਜ਼ੈਂਟ ਤਾਂ ਇਹ ਗਲਤੀ ਕਰ ਰਹੇ ਆ ਨਾ ਸੁਸਾਇਟੀ ਦੇ ਵਿੱਚ। ਹੁਣ ਮੈਂ ਤੁਹਾਨੂੰ ਦੱਸੂੰਗੀ ਉਹ ਕਲਿੱਪ ਜਿਹਨੂੰ ਦੇਖ ਕੇ ਚੜਿਆ ਮੈਨੂੰ ਗੁੱਸਾ। ਤੁਸੀਂ ਦੇਖੋਗੇ ਨਾ, ਤੁਹਾਨੂੰ ਵੀ ਗੁੱਸਾ ਚੜਨਾ ਉਹ ਕਲਿੱਪ ਦੇਖ ਕੇ ਕਿ ਯਾਰ ਠੀਕ ਹੈ, ਤੂੰ ਫੇਸ ਤੱਕ ਦਿਖਾਤਾ, ਕੁੜੀ ਨੂੰ ਦਿਖਾਤਾ, ਚੱਲ ਇੱਕ ਟਾਈਮ ਤੇ ਮੰਨਿਆ ਉਹ ਵੀ ਓਕੇ ਹੈ, ਪਰ ਜਿਹੜੀ ਹੁਣ ਇਹ ਚੀਜ਼ ਕਰੂਗਾ ਨਾ, ਹੁਣ ਮੇਰੇ ਮੂੰਹ ਤੋਂ ਪਤਾ ਨਹੀਂ ਕੀ ਨਿਕਲ ਜਾਣਾ। ਮੈਂ ਸੱਚੀ ਗਾਲ ਤਾਂ ਨਹੀਂ ਕੱਢੂੰਗੀ, ਪਰ ਮੈਨੂੰ ਨਹੀਂ ਪਤਾ, ਮੇਰੇ ਹੋ ਸਕਦਾ ਇਹਦੀ ਕੁਛ ਸਕਿਨ ਨੂੰ ਲੈ ਕੇ ਮੈਂ ਕੁਛ ਬੋਲਦਾ, ਕੁਛ ਵੀ ਇਹਨਾਂ ਦੇ ਕਿਸੇ ਚੀਜ਼ ਨੂੰ ਲੈ ਕੇ ਮੈਂ ਕੁਛ ਬੋਲਦਾ, ਪਰ ਤਾਂ ਪਹਿਲਾਂ ਦੇਖਦੇ ਹਾਂ ਕਲਿੱਪ, ਦੇਖਦੇ ਹਾਂ ਤੁਹਾਡੇ ਨਾਲ।
ਭਾਜੀ ਦੀ ਪਸੰਦ ਆ ਪਈ, ਉਹ ਭਾਜੀ ਖੜੇ।
ਉਹ ਵਾਲਾ ਦੇਖ ਲੈ, ਬਾਰਬੀ ਵਾਲਾ, ਜਿਹੜਾ ਮੈਂ ਪਹਿਲਾਂ ਲਾ ਕੇ ਦੇਖਿਆ ਸੀ।
ਸ਼ਕਲਾਂ ਦੇਖੋ ਬਾਰਬੀ ਦੀਆਂ, ਵੱਡੀਆਂ ਬਾਰਬੀਆਂ।
ਵਾਲਾ ਜਿਹੜਾ ਮੈਂ ਪਹਿਲਾਂ ਲਾ ਕੇ ਦੇਖਿਆ ਸੀ, ਉਹ ਵੀ ਐ ਪੂਰਾ ਹੋਗਾ, ਉਹ ਵੀ ਸੋਹਣਾ ਲੱਗਦਾ, ਨਾਲੇ ਉਹ ਹਲਕਾ।
ਸੱਚੀ ਕਹਾਂ ਨਾ, ਤੂੰ ਜਿਹੜਾ ਮਰਜ਼ੀ ਲਹਿੰਗਾ ਪਾ, ਤੁਹਾਡੇ ਦੋਨਾਂ ਤੇ ਕੋਈ ਵੀ ਲਹਿੰਗਾ ਨਹੀਂ ਜਚਣਾ। ਉਹ ਨਾਲ ਤੇਰੇ ਜਿਹੜਾ ਕਬੂਤਰ ਜਿਹਾ ਤੁਰਿਆ ਹੈ ਨਾ, ਉਹ ਤੇ ਵੀ ਨਹੀਂ ਕੁਛ ਵੀ ਜਚਣਾ। ਸਿੱਧਾ ਮੂੰਹ ਤੇ ਕਹਿੰਦੀ ਆ, ਲੱਗ ਜੇ ਜਿਹਨੂੰ ਮਿਰਚਾਂ ਲੱਗਣੀਆਂ।
ਚ ਲੈਂਦੇ ਇਹਨਾਂ ਨੇ। ਆ ਰਿਹਾ ਇੱਕ ਕਲਰ ਆ ਰਿਹਾ।
ਦੇਖਿਓ ਤੁਸੀਂ ਜਰਾ ਨਾ, ਉਹ ਕੁੜੀ ਵੱਲ ਦੇਖਿਓ, ਗ੍ਰੇ ਸੂਟ ਵਾਲੀ ਦਾ ਧਿਆਨ ਨਾਲ ਦੇਖਿਓ ਜਰਾ। ਦੇਖਿਆ, ਉਹ ਨੀਚੇ ਨੂੰ ਇਹਦਾ ਗਲਾ ਥੱਲੇ ਨੂੰ ਹੋਇਆ। ਮੈਂ ਥੋੜਾ ਬਲਰ ਕਰ ਦਿੱਤਾ because I don't like these kind of thing. ਮੈਂ ਨਹੀਂ ਚਾਹੁੰਦੀ ਕਿ ਯਾਰ ਕਿਸੇ ਦਾ ਮਤਲਬ ਇਦਾਂ ਚੰਗਾ ਨਹੀਂ ਲੱਗਦਾ। ਅੱਗੇ ਦੇਖਿਓ ਤੁਸੀਂ, ਇਹ ਤਾਂ ਹਲਕਾ ਜਿਹਾ ਸੀ ਨਾ, ਅੱਗੇ ਦੇਖਿਓ ਤੁਸੀਂ।
ਇਹਦੇ ਚ ਆ ਡਿਜ਼ਾਈਨ। ਹਾਂ, ਆ
ਹੁਣ ਦੇਖੋ ਇਸ ਬੰਦੇ ਦਾ ਕੈਮਰਾ ਕਿੱਥੇ ਗਿਆ। ਉਹ ਤੇਰੇ ਨਾਲ ਜਿਹੜੀ ਕੁਲਟੋ ਜੇ ਚੱਕੀ ਫਿਰਦਾ, ਉਹਦੇ ਦਿਖਾ ਬੋਡੀ ਪਾਰਟਸ। ਬਗਾਨੀ ਧੀਆਂ ਦੇ ਤੂੰ ਦਿਖਾ ਰਿਹਾ। ਅਗਰ ਮੈਨੂੰ ਕੋਈ ਬਠਿੰਡੇ ਤੋਂ ਦਿਖਦਾ ਨਾ, ਇਹ ਜਿਹੜਾ ਵੀ ਸਟੋਰ ਤੇ ਗਿਆ ਨਾ, ਇੱਥੇ ਵਿਜ਼ਿਟ ਕਰਕੇ ਨਾ ਇੱਕ ਵਾਰ ਪੁੱਛ ਕੇ ਆਓ, ਇਹਦੀ ਛਿੱਤਰ ਪਰੇਡ ਕਰੋ। ਯਾਰ ਕੁੜੀ ਥੱਲੇ ਨੂੰ ਹੋਈ, ਯਾਰ ਉਹਦਾ ਗਲਾ ਦਿਖ ਰਿਹਾ। ਯਾਰ ਇੰਨੀ ਕੁ ਤਾਂ ਬੰਦੇ ਨੂੰ ਕਾਮਨ ਸੈਂਸ ਹੁੰਦੀ ਹੈ, ਜਦੋਂ ਤੁਸੀਂ ਐਡਿਟ ਕਰਦੇ ਹੋ ਤੁਸੀਂ ਦੇਖਦੇ ਨਹੀਂ ਹੈ। ਮੈਂ ਜਦੋਂ ਵੀਡੀਓ ਬਣਾਉਂਦੀ ਆ ਨਾ, ਮੈਂ ਘੱਟੋ ਘੱਟ 3-4 ਵਾਰ ਮੈਂ ਰਿਪੀਟ ਕਰਕੇ ਵੀਡੀਓ ਦੇਖਦੀ ਹਾਂ ਕਿ ਮੇਰੇ ਮੂੰਹ 'ਚ ਇੱਦਾਂ ਦਾ ਕੋਈ ਸ਼ਬਦ ਨਾ ਨਿਕਲ ਜੇ ਹਨਾ, ਕਿ ਕਿਸੇ ਸੁਸਾਇਟੀ ਨੂੰ ਹਾਰਮ ਕਰੇ ਜਾਂ ਮਤਲਬ ਕਿਸੇ ਨੂੰ ਵੀ ਮਤਲਬ ਹਾਰਮ ਕਰੇ। ਆਪਾਂ ਸੁਣਦੇ ਹਾਂ ਬਾਰ-ਬਾਰ। ਜੇ ਤੂੰ ਅੰਨੀ ਸੀਗੀ, ਤੂੰ ਹੀ ਐਡਿਟ ਕਰ ਰਹੀ ਸੀ ਨਾ ਘਰੇ ਆ ਕੇ, ਤੈਨੂੰ ਨਹੀਂ ਦਿਖਿਆ ਕਿ ਤੇਰਾ ਘਰ ਵਾਲਾ, ਤੂੰ ਕਲਿੱਪ ਹਲਕੀ ਜਿਹੀ ਸੀ 1-2 ਸੈਕਿੰਡ ਦੀ, ਤੂੰ ਕੱਟ ਸਕਦੀ ਸੀ, ਪਰ ਤੂੰ ਨਹੀਂ ਕੱਟੀ ਕਿਉਂਕਿ ਤੁਸੀਂ ਉਹ ਬੇਸ਼ਰਮ ਜਾਂ ਕਿਸਮ ਦੀ ਬੇਹਯਾ ਔਰਤ ਤੇ ਨਾਲ ਹੀ ਤੇਰਾ ਮਰਦ ਜਿਹੜਾ ਨਾਲ ਤੁਰਿਆ ਫਿਰਦਾ, ਛਿੱਤਰ ਹੋਵੇ ਨਾ ਯਾਰ, ਉਹ ਤਾਂ ਹੱਦ ਹੈ ਯਾਰ। ਅਗਲੇ ਨੇ ਮੂੰਹ ਦਿਖਾਉਣ ਨੂੰ ਮਨਾ ਕੀਤਾ ਯਾਰ, ਤੂੰ ਤਾਂ ਸਿੱਧੀ ਬ੍ਰੈਸਟ ਹੀ ਦਿਖਾ ਰਿਹਾ। ਯਾਰ ਮੈਂ ਹੁਣ ਵੀਡੀਓ ਬਣਾਉਂਦੀ ਆ ਨਾ, ਮੈਨੂੰ ਕਈ ਵਾਰ ਲੋਕ ਕਹਿੰਦੇ ਪਿੱਛੇ ਹੋ ਕੇ ਬਣਾ, ਇੱਦਾਂ ਕਰਕੇ ਬਣਾ, ਹਨਾ। ਮੈਂ ਜਾਣ ਕੇ ਅੱਗੇ ਨੂੰ ਹੋ ਕੇ ਬਣਾਉਂਦੀ ਆ ਨਾ ਕਿ ਨਹੀਂ ਚੰਗਾ ਲੱਗਦਾ, ਮੈਨੂੰ ਨਹੀਂ ਚੰਗਾ ਲੱਗਦਾ। ਮੈਂ ਇੱਦਾਂ ਹੋ ਕੇ ਬਣਾਉਂਦੀ ਆ ਨਾ ਕਿ ਆਪਣੇ ਸ਼ੋਲਡਰ ਤੱਕ ਮੇਰਾ ਦਿਖੇ। ਕੁਛ ਵੀ ਬਗਾਨੇ ਨੂੰ ਤਾਂ ਤੁਸੀਂ ਹੁਣ ਚਲੋ ਮੈਂ ਸੋਸ਼ਲ ਮੀਡੀਆ ਤੇ ਮੈਨੂੰ ਕੋਈ ਰੋਸਟ ਕਰ ਦਿੰਦਾ ਜਾਂ ਮੈਨੂੰ ਕੋਈ ਬੋਲਦਾ ਤਾਂ it's okay, ਕੋਈ ਗੱਲ ਨਹੀਂ ਹੈ ਹਨਾ, ਲੇਕਿਨ ਉਹ ਕੁੜੀ ਤਾਂ ਸੋਸ਼ਲ ਮੀਡੀਆ ਤੇ ਨਹੀਂ ਹੈ। ਡੰਗਰ ਕਿਸੇ ਥਾਂ ਦੇ, ਪਤਾ ਨੀ ਮੂੰਹ ਚੋਂ ਕਿਆ ਆਉਣ ਲੱਗਾ ਸੀਗਾ। ਅੱਗੇ ਦੇਖੋ ਇਹਦਾ ਐਟੀਟਿਊਡ। ਇੱਥੇ ਦੀ ਮੰਮੀ ਆਈ ਫੇਸ਼ੀਅਲ ਕਰਵਾਉਣ, ਕੋਈ ਅਸਰ ਨਹੀਂ ਹੋਣਾ, ਸਿੱਧਾ ਕਹਾਂ, ਕਮੈਂਟ ਪੜ੍ਹ ਲਈ।
ਮੰਮਾ ਦਰਾੜੀ ਕਰਾ ਰਿਹਾ ਤੇ ਆਪਾਂ ਬੈਠੇ ਹੋਏ ਆ, ਦੇਖੋ ਕੰਮ ਚੱਲ।
ਲਾਲਾ ਸੂਟ ਜਿਹਾ ਗੁਲਾਬੀ ਰੰਗ ਦਾ, ਸਿਖਰ ਧੁੱਪ ਫਿਰੀ ਜਾਂਦੀ ਹੈ ਚੁੜੇਲ। ਲੱਗ ਜੇ ਕਿ ਜਿਨ੍ਹਾਂ ਨੂੰ ਮਿਰਚਾਂ ਲੱਗਣੀਆਂ, ਆ ਕੇ ਬੋਲਿਓ ਕਮੈਂਟਾਂ ਤੇ ਪੁੱਤ, ਫਿਰ ਦੇਖਿਓ ਅਗਲੀ ਵਾਰ ਤੁਹਾਡੀ ਮੈਂ ਕੈਸੀ ਰੀਲ ਬਣਾਉਂਦੀ ਹਾਂ।
ਕਿਵੇਂ ਦੇ? ਵਧੀਆ। ਹਾਂਜੀ। ਦੋ ਸ਼ਬਦ, ਦੋ ਸ਼ਬਦ।
ਬੋਲੇ ਨੂੰ ਦੋ ਸ਼ਬਦ, ਗਾਲਾਂ ਕੱਢੇ ਨੂੰ ਦੋ ਸ਼ਬਦ। ਹੁਣ ਇਹ ਲਾਸਟ ਵਿੱਚ ਦੇਖਿਆ, ਉਹ ਇੱਕ ਲੇਡੀ ਹੇਅਰ ਵਾਸ਼ ਕਰਾ ਰਹੀ। ਮੈਂ ਥੋੜੀ ਪਹਿਲੇ ਕਲਿੱਪ ਕੱਟਤੀ, ਉਹ ਨਾ ਕਲਿੱਪ ਕੱਟਤੀ, ਉਹ ਇਦਾਂ ਕਰਕੇ ਨਾ ਦੇਖ ਰਹੀ ਸੀ। ਯਾਰ ਅਗਲਾ ਕੋਈ ਟ੍ਰੀਟਮੈਂਟ ਕਰਾਉਣ ਆਇਆ ਯਾਰ, ਤੂੰ ਉਹਦੇ ਤੇ ਕਿਉਂ ਯਾਰ, ਤੁਹਾਨੂੰ ਬਲਰ ਵੀ ਨਹੀਂ ਕਰਨਾ ਆਉਂਦਾ, ਕਰਦੇ ਕੀ ਹੋ ਤੁਸੀਂ? ਨਾ ਪੜ੍ਹੀਆਂ ਨਾ ਲਿਖੀਆਂ, ਨਾ ਰੋਟੀ ਬਣਾਉਣੀ ਆਉਂਦੀ, ਨਾ ਖਾਣਾ ਆਉਂਦਾ ਹੈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਬਸ ਸਤਿ ਸ਼੍ਰੀ ਅਕਾਲ ਹੁੰਦਾ, ਸਤਿ ਸ੍ਰੀ ਅਕਾਲ ਨਹੀਂ ਹੁੰਦਾ ਨਾਲ।
ਅੱਗੇ ਦੇਖੋ ਐਟੀਟਿਊਡ ਦਾ ਨੈਕਸਟ ਲੈਵਲ ਇਹਦਾ।
ਫਿਰ ਮਿਲਦੇ ਆਪਾਂ ਅੱਗੇ। ਬਾਏ ਸਟੂਡੈਂਟ, ਕੰਮ ਕਰ ਲਿਆ ਕਰ।
ਉਹ ਕੰਮ ਹੀ ਕਰਦੀਆਂ, ਤੂੰ ਕੰਮ ਕਰ ਲਿਆ ਕਰ, ਸ਼ਰਮ ਕਰ ਲੈ। ਤੇ ਤੂੰ ਛੋਟੀ ਐ ਤਾਂ ਵੀ ਕੰਮ ਕਰਦੀਆਂ ਅਗਲੀਆਂ, ਕੰਮ ਕਰਕੇ ਖਾ ਰਹੀਆਂ। ਤੇਰੇ ਲੇਖਾ ਨਹੀਂ ਆਪਣੇ ਉਹਨੂੰ ਹੱਥ 'ਚ ਹੱਥ ਪਾ ਕੇ ਵਿਆਹ ਤੋਂ ਪਹਿਲਾਂ ਫਿਰ ਫਿਰ ਕੇ ਤੇ ਪਾ ਪਾ ਕੇ ਲੋਕਾਂ ਨੂੰ ਵੀਡੀਓ, ਮੈਂ ਬੜੀ ਭੋਲੀ ਆ। ਇਹਦਾ ਨਾ ਮੈਂ ਇੱਕ ਵੀਡੀਓ ਪਾਈ ਸੀ ਜਿੱਥੇ ਇੰਟਰਵਿਊ ਦਿੰਦੀ, ਦੇਖਿਓ ਜ਼ਰੂਰ ਜਾ ਕੇ, ਉੱਥੇ ਕਿਵੇਂ ਬੋਲ ਰਹੀ ਸੀਗੀ ਭੋਲੀ। ਆਹ ਹੁੰਦੀਆਂ ਸ਼ਰੀਫ ਭੋਲੀਆਂ ਕੁੜੀਆਂ। ਸੂਟ ਪਾਣੇ ਨਾਲ ਨਾ ਕੋਈ ਭੋਲਾ ਤੇ ਸ਼ਰੀਫ ਨਹੀਂ ਹੋ ਜਾਂਦਾ। ਬੇਟਾ ਜੱਜ ਕਰਨਾ ਕਿਸੇ ਨੂੰ, ਇੱਕ ਤਾਂ ਸ਼ਹਿਰ ਦੀਆਂ ਕੁੜੀਆਂ ਨੂੰ ਜੱਜ ਕਰਨ ਲੱਗ ਪੈਂਦੇ। ਸ਼ਹਿਰ ਦੀਆਂ ਕੁੜੀਆਂ, ਤੁਹਾਡੇ ਨਾਲ ਹੀ ਗੱਲ ਕਰਾਂ ਨਾ, ਲੱਖ ਗੁਣੀਆਂ ਚੰਗੀਆਂ ਹੋਣੀਆਂ ਸ਼ਹਿਰ ਦੀਆਂ ਕੁੜੀਆਂ, ਕਮ ਸੇ ਕਮ ਉਹਨਾਂ ਨੂੰ ਪਤਾ ਹੈ।
ਕਰ ਲਿਆ ਕਰ ਤੂੰ। ਠੀਕ। ਮੇਰੇ ਤੇ ਕੱਲ ਨੂੰ ਮੈਂ ਨਾ ਕਰਿਓ, ਕੱਲ ਮੇਰਾ ਕੰਮ ਕਰ ਦਿਓ। ਅੱਜ ਮੈਂ ਮੋੜੇ ਜਾਂਦੀ ਆ।
ਠੀਕ ਆ, ਕੋਈ ਗੱਲ ਨਹੀਂ, ਕੱਲ ਨੂੰ ਪੱਕਾ।
ਆਪ ਹੀ ਹਿਸਾਬ ਲਾ ਲਾ ਕਿਹਨੂੰ ਮੋੜਦੀ ਆ। ਚੰਗਾ ਤੇ ਬਾਏ ਫਿਰ।
ਮੋੜਦੀ ਹੈ ਵੱਡੀ ਕੈਟਰੀਨਾ ਕੈਫ ਨੂੰ। ਹੈ ਕੀ ਹੈ ਤੂੰ? ਕੀ ਤੇਰੀ ਆਇਡੈਂਟੀਟੀ ਹੈ? ਕਲੂਟੋ ਕਿਸੇ ਥਾਂ ਦੀ। ਅੱਜ ਮੈਂ ਤੇਰੇ ਤੇ ਇੰਨਾ ਵੱਟ ਚੜ੍ਹਿਆ, ਮੈਂ ਕਦੇ ਤੈਨੂੰ ਕਾਲੀ ਨਹੀਂ ਕਿਹਾ ਸੀ। ਮੈਂ ਤੈਨੂੰ ਸੱਚੀ ਗੱਲ ਕਹਾਂ, ਇੱਕ ਵਾਰ ਮੈਂ ਜ਼ਰੂਰ ਕਾਲੋ ਕਹਿਤਾ ਸੀ, ਲੋਕਾਂ ਨੇ ਮੈਨੂੰ ਬਹੁਤ ਕੁਝ ਕਹਿਤਾ ਸੀਗਾ ਨਾ, ਮੈਂ ਫਿਰ ਵੀ ਤੇਰੀ ਸਕਿਨ ਨੂੰ ਲੈ ਕੇ ਕਦੇ ਨਹੀਂ ਬੋਲਿਆ। ਪਰ ਅੱਜ ਜਿਹੜੀ ਤੁਸੀਂ ਹਰਕਤ ਕੀਤੀ ਨਾ, ਤੁਸੀਂ ਸੱਚੀ ਸੁਣਨਾ ਡਿਜ਼ਰਵ ਹੀ ਕਰਦੇ ਹੋ। ਅੱਗੇ ਦੇਖੋ ਐਟੀਟਿਊਡ ਦਾ ਨੈਕਸਟ ਤੋਂ ਵੀ ਨੈਕਸਟ ਅੱਪਰ ਨੈਕਸਟ ਲੈਵਲ।
ਅਸੀਂ ਤੇ ਬਾਕੀ ਆਪਾਂ ਬਸ ਜਸਟ ਮਜ਼ਾਕ ਕੀਤਾ, ਪਲੀਜ਼ ਸੀਰੀਅਸ ਨਾ ਲਿਆ ਕਰੋ। ਤੇ ਬਾਕੀ ਜਿਹੜਾ ਕਹਿੰਦੇ ਆ ਨਾ ਤੇਰੇ ਬੋਲਣ ਦਾ ਤਰੀਕਾ ਨਹੀਂ ਹੈਗਾ।
ਮਜ਼ਾਕ ਕੀਤਾ? ਕਿਸੇ ਦੀ ਮੂੰਹ ਤੇ ਬੇਇੱਜ਼ਤੀ ਕਰਨੀ, ਉਹਨੂੰ ਮਜ਼ਾਕ ਕਹਿੰਦੇ ਆ? ਸੋਸ਼ਲ ਮੀਡੀਆ ਤੇ ਪਾ ਦੇਣਾ, ਉਹਨੂੰ ਮਜ਼ਾਕ ਕਹਿੰਦੇ ਆ? ਹੈ ਕੌਣ ਹੈ ਤੂੰ? ਅਨਪੜ੍ਹ ਗਵਾਰ ਕਿਸੇ ਥਾਂ ਦੀ। ਵੀ ਮਜ਼ਾਕ ਕੀਤਾ ਇਹ।
ਬਾਈ ਜੇ ਤੁਹਾਨੂੰ ਹੈਗਾ ਤਾਂ ਤੁਸੀਂ ਵਰਤ ਲਿਆ ਕਰੋ, ਮੈਨੂੰ ਤਾਂ ਹੈ ਨਹੀਂ। ਚੱਲ ਮੈਂ ਜਿਵੇਂ ਬੋਲਦੀ ਆ ਮੈਂ ਬੋਲੂੰਗੀ, ਠੀਕ ਹੈ?
ਹੈਗਾ ਸਾਨੂੰ ਸਲੀਕਾ ਗੱਲ ਕਰਨ ਦਾ, ਅਸੀਂ ਬਹੁਤ ਸਲੀਕੇ ਨਾਲ ਬੋਲਦੇ ਹਾਂ, ਅਸੀਂ ਵਰਤਦੇ ਹਾਂ। ਜੇ ਕਿਤੇ ਗਿਆਨ ਮਿਲੇ ਨਾ, ਗਿਆਨ ਨੂੰ ਹਮੇਸ਼ਾ ਲੈ ਲੈਣਾ ਚਾਹੀਦਾ ਹੈ। ਜੇ ਕੋਈ ਤੈਨੂੰ ਪਬਲਿਕ ਕਹਿੰਦੇ ਨੇ ਕਿ ਤੈਨੂੰ ਬੋਲਣ ਦੀ ਅਕਲ ਨਹੀਂ, ਪਬਲਿਕ ਹੈ ਤੈਨੂੰ ਪੇਜ ਵਾਲੇ ਇੰਸਟਾਗ੍ਰਾਮ ਤੇ ਮੈਂ ਵਾਧੂ ਦੇਖੇ ਤੈਨੂੰ ਕਮੈਂਟ ਕਰਦੇ ਕਿ ਤੈਨੂੰ ਕਹਿੰਦਾ ਹੈ ਕਿ ਤੈਨੂੰ ਬੋਲਣ ਦੀ ਤਮੀਜ਼ ਨਹੀਂ ਹੈ, ਤਾਂ ਤੂੰ ਦੇਖ ਨਾ ਤੇਰੇ 'ਚ ਕੋਈ ਕਮੀ ਹੈ, ਤਾਂ ਹੀ ਤੈਨੂੰ ਇੱਕ ਨਹੀਂ ਕਹਿ ਰਿਹਾ, ਦੋ ਨਹੀਂ ਕਹਿ ਰਿਹਾ ਤੇਰੇ। ਮਤਲਬ ਜੇ ਤੈਨੂੰ 100 ਕਮੈਂਟ ਆਉਂਦਾ ਨਾ, 100 ਦੇ ਵਿੱਚ ਤੈਨੂੰ 90 ਕਮੈਂਟ ਤੈਨੂੰ ਆਹੀ ਹੁੰਦੇ ਆ। 90 ਵੀ 98 ਕਮੈਂਟ ਗਿਆ ਤੈਨੂੰ, 98 ਕਮੈਂਟ ਇਸੀ ਚੀਜ਼ ਨੂੰ ਲੈ ਕੇ ਹੁੰਦੇ ਕਿ ਤੈਨੂੰ ਗੱਲ ਕਰਨ ਦੀ ਬਿਲਕੁਲ ਤਮੀਜ਼ ਨਹੀਂ ਹੈ। ਆਕੜ ਹੈ ਇਹਨਾਂ ਦੀ, ਲੋਕਾਂ ਨੇ ਇਹਨਾਂ ਨੂੰ ਸਿਰ ਤੋਂ ਚੜਾਇਆ। ਜਿਹੜੇ ਇਹਨਾਂ ਨੂੰ ਕਮੈਂਟ ਕਰਦੇ ਆ ਨਾ, ਐਕਚੁਅਲੀ ਉਹਨਾਂ ਨੂੰ ਹੀ ਸੁਣਾ ਰਹੀ ਹੈ, ਆਪਾਂ ਤਾਂ ਕਰਦੇ ਨਹੀਂ ਹੈ। ਮਜਬੂਰੀ ਹੁੰਦੀ ਹੈ ਕਿ ਮੈਂ ਤਾਂ ਵੀਡੀਓ ਦੇਖਦੀ ਨਹੀਂ, ਮੈਂ ਸਿੱਧਾ ਡਾਊਨਲੋਡ ਕਰ ਲੈਂਦੀ ਹਾਂ। ਮੈਂ ਡਾਊਨਲੋਡ ਕਰਨ ਤੋਂ ਬਾਅਦ ਦੇਖਦੀ ਹਾਂ ਕਿ ਮੈਨੂੰ ਕਲਿੱਪਸ ਚਾਹੀਦੀਆਂ ਹੁੰਦੀਆਂ ਜਦੋਂ। ਜੀ ਤੇ ਇਸ ਦੇ ਨਾਲ ਕਰਦੀ ਹਾਂ ਹੁਣ ਮੈਂ ਵੀਡੀਓ ਨੂੰ ਇੱਥੇ ਹੀ ਖਤਮ। ਥੋੜ੍ਹੀ ਅੱਜ ਨਾ ਹੈਲਥ ਠੀਕ ਨਹੀਂ ਹੈ, ਮੈਨੂੰ ਫੀਵਰ ਹੈ। ਮੈਂ ਇਹ ਵੀਡੀਓ ਤਾਂ ਬਣਾਈ ਕਿਉਂਕਿ ਮੈਨੂੰ ਲੱਗਦਾ ਨੈਕਸਟ 2, 3, 4 ਦਿਨ ਸ਼ਾਇਦ ਵੀਡੀਓ ਨਾ ਬਣੇ, ਤੇ ਮੈਂ ਕੱਲ੍ਹ ਨੂੰ ਅਪਲੋਡ ਕਰਨਾ ਹੈ। ਫਟਾਫਟ ਯਾਰ ਜਾ ਕੇ ਸਬਸਕ੍ਰਾਈਬ ਕਰੋ, ਕਰੋ 1K plus plus plus. ਮੈਂ ਕਹਿਣ ਲੱਗੀ ਸੀਗੀ, ਇਹ ਨਾ ਰਹਿ ਕਿ ਮੈਂ ਵੀ ਥੱਥੀ ਹੋ ਜਾਣਾ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਓ। Thank you so much guys, bye bye, take care. ਹੁਣ ਮੈਂ ਇੱਦਾਂ ਪਿੱਛੇ ਨੂੰ ਪਈ ਹੋਈ ਆ ਨਾ, ਵੀਡੀਓ ਬੋਲਦੀ ਹੋਈ, ਬੜੀ ਮੁਸ਼ਕਲ ਨਾਲ ਵੀਡੀਓ ਬਣਾਈ ਹੈ। ਚਲੋ ਬਣਾ ਦਿੱਤੀ, ਹੁਣ ਹੋ ਸਕਦਾ 3-4 ਦਿਨ ਨਾ ਹੀ ਆਵੇ। ਇਹ ਵੀ ਕੱਲ੍ਹ ਨੂੰ ਆਏਗੀ ਵੀਡੀਓ, ਪਤਾ ਨਹੀਂ ਕੱਲ੍ਹ ਨੂੰ ਆਉਂਦੀ ਕਿ ਪਰਸੋਂ ਨੂੰ ਆਉਂਦੀ, ਇਹ ਵੀ ਨਹੀਂ ਪਤਾ ਮੇਰੇ ਤੋਂ ਕਦੋਂ ਐਡਿਟ ਹੋਣੀ ਹੈ। ਤੇ ਬਾਏ ਬਾਏ, ਟੇਕ ਕੇਅਰ।